ਮੈਂ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਅਕਾਲ ਤਖਤ ਸਾਹਿਬ ਤੋਂ ਮੁਕਰ ਨਹੀਂ ਹੋਇਆ। ਜੋ ਸਾਡੇ ਸਤਿਕਾਰਯੋਗ ਸੀ ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਉਹਨਾਂ ਦਾ ਹੁਕਮ ਵੀ ਮੰਨਦੇ ਰਹੇ। ਜਿਹੜੇ ਹੁਣ ਲਾਏ ਗਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਉਹਨਾਂ ਦਾ ਹੁਕਮ ਵੀ ਇਨ ਬਿਨ ਜੋ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਕਰੂਗਾ, ਹਰ ਵਰਕਰ ਹਰ ਲੀਡਰ ਕਰੂਗਾ। ਇਹਦੇ ਪਿੱਛੇ ਇੱਕ ਬਹੁਤ ਵੱਡਾ ਹੱਥ ਆ ਆਰਐਸਐਸ ਦਾ, ਕਿਉਂਕਿ ਇਹੋ ਜਿਹੇ ਹੁਕਮ ਕਰਾਉਣੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਉਹਨੂੰ ਖਤਮ ਕੀਤਾ ਜਾਵੇ। ਅਸੀਂ ਹਾਈ ਕੋਰਟ ਚੋਂ ਕੇਸ ਹਾਰ ਗਏ ਸੀ, ਸੁਪਰੀਮ ਕੋਰਟ ਤੋਂ ਕੇਸ ਜਿੱਤੇ ਆ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਖਣ ਵਾਸਤੇ। ਜੇ ਕਿਸੇ ਨੇ ਇਤਿਹਾਸ ਦੇ ਉੱਤੇ ਸਿੱਖ ਕੌਮ ਦੀਆਂ ਯਾਦਗਾਰਾਂ ਬਣਾਈਆਂ ਜਾਂ ਕਿਸੇ ਵੀ ਕੌਮ ਦੀਆਂ ਯਾਦਗਾਰਾਂ ਬਣਾਈਆਂ, ਭਲਾ ਉਹ ਦੁਰਗਿਆਣਾ ਮੰਦਿਰ ਹੋਵੇ, ਭਲਾ ਕੋਈ ਮਸਜਿਦ ਮਸਜਿਦ ਹੋਵੇ ਮੁਸਲਮਾਨਾਂ ਦੀ, ਹਰ ਇੱਕ ਨੂੰ ਬਰਾਬਰਤਾ ਦਿੱਤੀ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਆਹ ਬੱਬਰ ਮਸਲਾ ਚੱਲ ਰਿਹਾ ਕਿ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਗੀ ਹੈ, ਇੱਕ ਨਹੀਂ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਅਕਾਲ ਤਖਤ ਸਾਹਿਬ ਤੋਂ ਦਿੱਤੇ ਹੋਏ ਹੁਕਮ ਉਹ ਪੂਰੇ ਕੀਤੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੋ ਕੁਝ ਵੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਆਪਣੀ ਝੋਲੀ ਪਵਾਇਆ, ਐਜ ਏ ਪਾਰਟੀ ਦੇ ਮੁਖੀ ਹੋਣ ਦੇ ਨਾਤੇ ਉਹਨੂੰ ਪੂਰਾ ਕੀਤਾ। ਸ਼੍ਰੋਮਣੀ ਅਕਾਲੀ ਦਲ ਸਮੁੱਚੀ ਪਾਰਟੀ, ਇੱਥੇ ਬਾਘਾ ਪੁਰਾਣਾ ਦੇ ਵਰਕਰ ਵੀ ਬੈਠੇ ਨੇ, ਲੀਡਰ ਸਾਹਿਬਾਨ ਬੈਠੇ ਨੇ, ਇੱਥੇ ਧਰਮਕੋਟ ਦੇ ਵਰਕਰ ਸਾਹਿਬਾਨ ਦੇ ਲੀਡਰ ਸਾਹਿਬਾਨ ਬੈਠੇ ਨੇ, ਇੱਥੇ ਮੋਗੇ ਦੇ ਹਲਕਾ ਇੰਚਾਰਜ ਸਾਹਿਬ ਤੇ ਸਾਰੇ ਮੈਂਬਰ ਐਸਜੀਪੀਸੀ ਸਰਦਾਰ ਤਰਸੇਮ ਸਿੰਘ ਜੀ ਰਤੀਆਂ ਸਾਹਿਬ ਸਾਰੇ ਬੈਠੇ ਨੇ। ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ, ਲੰਮੀ ਲਾਈਨ ਹੋ ਜੂ। ਤੇ ਨਿਹਾਲ ਸਿੰਘ ਵਾਲੇ ਤੋਂ ਵੀ ਸਾਡੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ ਬੈਠੇ ਨੇ। ਮੈਂ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਅਕਾਲ ਤਖਤ ਸਾਹਿਬ ਤੋਂ ਮੁਕਰ ਨਹੀਂ ਹੋਇਆ। ਜੋ ਸਾਡੇ ਸਤਿਕਾਰਯੋਗ ਸੀ ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਉਹਨਾਂ ਦਾ ਹੁਕਮ ਵੀ ਮੰਨਦੇ ਰਹੇ। ਜਿਹੜੇ ਹੁਣ ਲਾਏ ਗਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਉਹਨਾਂ ਦਾ ਹੁਕਮ ਵੀ ਇਨ ਬਿਨ ਜੋ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਕਰੂਗਾ, ਹਰ ਵਰਕਰ ਹਰ ਲੀਡਰ ਕਰੂਗਾ। ਪਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਹੱਥ ਆ ਆਰਐਸਐਸ ਦਾ, ਕਿਉਂਕਿ ਇਹੋ ਜਿਹੇ ਹੁਕਮ ਕਰਾਉਣੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਉਹਨੂੰ ਖਤਮ ਕੀਤਾ ਜਾਵੇ। ਅਸੀਂ ਹਾਈ ਕੋਰਟ ਚੋਂ ਕੇਸ ਹਾਰ ਗਏ ਸੀ, ਸੁਪਰੀਮ ਕੋਰਟ ਤੋਂ ਕੇਸ ਜਿੱਤੇ ਆ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਖਣ ਵਾਸਤੇ। ਅਸੀਂ ਕਲੀਅਰ ਕੀਤਾ, ਸਿੰਘ ਸਾਹਿਬਾਨਾਂ ਨੂੰ ਵੀ ਇਹ ਕਲੀਅਰ ਕੀਤਾ ਕਿ ਐਜੇ ਕਾਨੂੰਨੀ ਅੜਚਨ ਆ। ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ, ਉਹਨਾਂ ਨੇ ਮੰਨੀ ਵੀ। ਉਹਨਾਂ ਨੇ ਮੀਡੀਆ ਦੇ ਵਿੱਚ ਬਿਆਨ ਵੀ ਦਿੱਤਾ ਕਿ ਤੁਸੀਂ ਕਮੇਟੀ ਵੀ ਵਧਾ ਸਕਦੇ ਹੋ, ਬਹੁਤ ਵਧੀਆ ਹੋ ਰਹੀ ਹੈ। ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਨੇ, ਉਹਦੇ 'ਚ ਵਾਧਾ ਕੀਤਾ ਗਿਆ, ਚੌਦਾਂ ਮੈਂਬਰ ਬਣਾ ਦਿੱਤੇ ਗਏ ਵਰਕਿੰਗ ਕਮੇਟੀ ਨੇ, ਕਿਉਂਕਿ ਅਥਾਰਟੀ ਜਿਹੜੀ ਭਰਤੀ ਕਰਾਉਣ ਦੀ ਜਾਂ ਇਲੈਕਸ਼ਨ ਕਮਿਸ਼ਨ ਕੋਲੇ ਬਾਡੀ ਜਾਂਦੀ ਹੈ, ਉਹ ਵਰਕਿੰਗ ਕਮੇਟੀ ਹੈ, ਤੇ ਜਿਹੜੇ ਡੈਲੀਗੇਟ ਨੇ ਉਹ ਕੌਮੀ ਡੈਲੀਗੇਟ ਜਿਹੜੇ ਉਹਨਾਂ ਦੀ ਲਿਸਟ ਆ ਜਿਹੜੀ ਇਲੈਕਸ਼ਨ ਕਮਿਸ਼ਨ ਕੋਲ ਜਾਂਦੀ ਹੈ। ਉਹ ਮਤੇ ਪਾਏ ਗਏ। ਪਹਿਲਾਂ ਪੱਚੀ ਲੱਖ ਦੀ ਭਰਤੀ ਦੇ ਮਤਾ ਪਾਇਆ ਸੀ ਵਰਕਿੰਗ ਕਮੇਟੀ ਨੇ, ਉਹ ਹੋ ਗਈ, ਹੋਰ ਘਟ ਗਈ। ਉਸ ਤੋਂ ਬਾਅਦ ਦਸ ਲੱਖ ਦਾ ਫੇਰ ਜਿਹੜਾ ਮਤਾ ਪਾਤਾ। ਇਸ ਕਰਕੇ ਸਿਰਫ ਇਹ ਭੱਬਲ ਭੂਸਾ ਜਿਹੜਾ ਉਹ ਇਸ ਕਰਕੇ ਪਾਇਆ ਕਿ ਆਰਐਸਐਸ ਇਹ ਚਾਹੁੰਦੀ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ। ਮੈਂ ਹੱਥ ਜੋੜ ਕੇ ਸਾਡੇ ਵਰਕਰਾਂ ਨੂੰ, ਸਾਡੇ ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਜਿਹੜਾ ਆਰਐਸਐਸ ਦਾ ਏਜੰਡਾ ਉਹਨੂੰ ਪੂਰਾ ਨਾ ਹੋਣ ਦੇਈਏ। ਸ਼੍ਰੋਮਣੀ ਅਕਾਲੀ ਦਲ ਹੈ ਤਾਂ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ ਹੈ। ਹਰ ਇੱਕ ਚਾਹੁੰਦਾ, ਜੇ ਕਿਸੇ ਆਪੋਜੀਸ਼ਨ ਨਾਲ ਵੀ ਗੱਲ ਕਰਦੇ ਹੋ, ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਪਰ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਉਹ ਇਹ ਗੱਲ ਨਹੀਂ ਚਾਹੁੰਦੀਆਂ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਉਹ ਚਾਹੁੰਦੀਆਂ ਕਿ ਕਿਵੇਂ ਖਤਮ ਕੀਤਾ ਜਾਵੇ। ਸਾਡੇ ਵਿੱਚ ਘੁਸਪੈਠੀਏ ਵਾਲੇ ਨੇ ਆਰਐਸਐਸ ਨੇ, ਉਹ ਜਿਹੜੇ ਘੁਸਪੈਠੀਏ ਆ ਸਾਨੂੰ ਖਰਾਬ ਕਰ ਰਹੇ ਆ। ਸਿਰਫ ਆਪਾਂ ਨੂੰ ਜਾਗਰਤ ਹੋਣਾ ਪੈਣਾ ਸਾਰਿਆਂ ਨੂੰ। ਜੇ ਆਪਾਂ ਜਾਗਰੂਕ ਹੋ ਗਏ, ਸ਼੍ਰੋਮਣੀ ਅਕਾਲੀ ਦਲ ਅੱਜ ਵੀ ਤਕੜਾ, ਕੱਲ ਵੀ ਤਕੜਾ। ਉਹ ਇਹ ਚਾਹੁੰਦੇ ਆ, ਤੁਸੀਂ ਇਹ ਦੇਖੋ ਵੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੇਵਾ ਕਰਦੇ ਤੇ ਇੱਕ ਸੇਵਾਦਾਰ ਤੇ ਗੋਲੀ ਚੱਲੀ ਹੋਵੇ, ਉਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਆ ਤੇ ਸੈਂਟਰ ਸਰਕਾਰ ਦਾ ਕੀ ਰੋਲ ਆ? ਉਹ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਕੁਝ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਜਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪੰਜਾਬ ਤੇ ਪੰਜਾਬੀਆਂ ਵਾਸਤੇ ਜੋ ਕੁਝ ਕੀਤਾ, ਅੱਜ ਤੱਕ ਕੋਈ ਨਹੀਂ ਕਰ ਸਕਿਆ। ਅੱਜ ਤੱਕ ਜਿੰਨੀਆਂ ਯਾਦਗਾਰਾਂ ਬਣੀਆਂ, ਭਲਾ ਵਿਰਾਸਤ ਖਾਲਸਾ ਹੋਵੇ, ਸਾਡੇ ਕਿੰਨੇ ਸਵਾ ਸਾਲ ਹੋ ਗਏ ਖਾਲਸਾ ਸਾਜੇ ਨੂੰ, ਅੱਜ ਤੱਕ ਕਿਸੇ ਨੇ ਯਾਦਗਾਰ ਨਹੀਂ ਬਣਾਈ ਸੀ ਅਨੰਦਪੁਰ ਸਾਹਿਬ ਦੇ ਵਿੱਚ। ਕਿੱਡੀ ਕੁਰਬਾਨੀ ਹੈ ਬਾਬਾ ਜੀਵਨ ਸਿੰਘ ਜੀ ਦੀ, ਉਹਦੀ ਕਿਸੇ ਨੇ ਯਾਦਗਾਰ ਨਹੀਂ ਬਣਾਈ ਸੀ। ਕਿੰਨੇ ਸਾਲ ਹੋ ਗਏ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ, ਮਾਤਾ ਗੁਜਰ ਕੌਰ ਦਾ ਬਦਲਾ ਲਿਆ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜੇ ਯਾਦਗਾਰ ਬਣਾਈ ਬਾਬਾ ਬੰਦਾ ਸਿੰਘ ਬਹਾਦਰ ਦੀ, ਸਰਦਾਰ ਪ੍ਰਕਾਸ਼ ਸਿੰਘ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਬਣਾਈ। ਜੇ ਵੱਡਾ ਘੱਲੂਘਾਰਾ ਸੈਂਤੀ ਹਜ਼ਾਰ ਲੋਕ ਸ਼ਹੀਦ ਹੋਏ ਸੀ, ਉਹਦੀ ਯਾਦਗਾਰ ਕਿਹਨੇ ਬਣਾਈ? ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ। ਕਾਹਨੂੰਵਾਨ ਦੇ ਛੰਭ ਦੇ ਵਿੱਚ ਛੋਟਾ ਘੱਲੂਘਾਰਾ ਹੋਇਆ, ਦਸ ਹਜ਼ਾਰ ਲੋਕ ਸ਼ਹੀਦ ਹੋਏ, ਉਹਦੀ ਯਾਦਗਾਰ ਕਿਹਨੇ ਬਣਾਈ? ਬਾਦਲ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ। ਰਾਮ ਤੀਰਥ ਤੇ ਬਾਬਾ ਵਾਲਮੀਕ ਜੀ ਦੀ ਯਾਦਗਾਰ ਬਣਾਈ। ਗੁਰਦਾਸਪੁਰ ਦੇ ਵਿੱਚ ਭਗਤ ਰਵਿਦਾਸ ਜੀ ਦੀ ਯਾਦਗਾਰ ਬਣੀ। ਜਿੰਨੇ ਆਜ਼ਾਦੀ ਘੁਲਾਟੀਏ ਜਾਂ ਜੰਗਾਂ ਦੇ ਵਿੱਚ ਸ਼ਹੀਦ ਹੋਏ, ਕਰਤਾਰਪੁਰ ਸਾਹਿਬ ਦੇ ਵਿੱਚ ਯਾਦਗਾਰ ਬਣੀ। ਸੁੰਦਰੀਕਰਨ ਕਰਾਇਆ ਦਰਬਾਰ ਸਾਹਿਬ ਦਾ, ਕਿਹਨੇ ਕਰਾਇਆ? ਬੀਬਾ ਹਰਸਿਮਰਤ ਕੌਰ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਇੱਕ ਧਾਰਮਿਕ ਕੰਮ ਨੇ। ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇ ਕਿਸੇ ਨੇ ਇਤਿਹਾਸ ਦੇ ਉੱਤੇ ਸਿੱਖ ਕੌਮ ਦੀਆਂ ਯਾਦਗਾਰਾਂ ਬਣਾਈਆਂ ਜਾਂ ਕਿਸੇ ਵੀ ਕੌਮ ਦੀਆਂ ਯਾਦਗਾਰਾਂ ਬਣਾਈਆਂ, ਭਲਾ ਉਹ ਦੁਰਗਿਆਣਾ ਮੰਦਿਰ ਹੋਵੇ, ਭਲਾ ਕੋਈ ਮਸਜਿਦ ਮਸਜਿਦ ਹੋਵੇ ਮੁਸਲਮਾਨਾਂ ਦੀ, ਹਰ ਇੱਕ ਨੂੰ ਬਰਾਬਰਤਾ ਦਿੱਤੀ।
ਆਪਣਾ ਬਾਬਾ ਸਾਹਿਬ, ਜੇ ਆਪਾਂ ਗੱਲ ਕਰੀਏ ਬਲਵਿੰਦਰ ਸਿੰਘ ਭੁੱਲਰ ਦੀ, ਉਹਨਾਂ ਕੋਲ ਜਿਹੜੀ ਸਟੇਟਮੈਂਟ ਆਈ ਹੈਗੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਉਹ ਚਲੋ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਉਹਨਾਂ ਤੋਂ ਪੁੱਛ ਸਕਦੇ ਆ, ਕਿਉਂਕਿ ਕਿਸੇ ਨੇ ਵੀ ਸਟੇਟਮੈਂਟ ਦਿੱਤੀ ਉਹਦਾ ਮੈਂ ਨਹੀਂ ਜਵਾਬ ਦੇ ਸਕਦਾ, ਕਿਉਂਕਿ ਉਹੀ ਦੇ ਸਕਦੇ ਆ। ਮੈਂ ਤਾਂ ਤੁਹਾਨੂੰ ਜੋ ਸਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਗੱਲ ਤੁਹਾਡੇ ਸਾਹਮਣੇ ਰੱਖਣੀ ਸੀ ਪਾਰਟੀ ਦੀ, ਉਹ ਰੱਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਹਿਦ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਪਰਿਵਾਰ ਦੀ ਨਹੀਂ, ਸਿਰਫ ਤੇ ਸਿਰਫ ਆਰਐਸਐਸ ਵਾਲੇ ਇਸ ਕਰਕੇ ਮਗਰ ਪਏ ਆ ਕਿ ਇਹੀ ਸਾਡੇ ਅੱਗੇ ਅੜਦੇ ਆ, ਇਸ ਪਾਰਟੀ ਨੂੰ ਕਿਵੇਂ ਖਤਮ ਕੀਤਾ ਜਾਵੇ।
ਤੁਹਾਡਾ ਮੈਨੂੰ ਕਹਿਣ ਦਾ ਹੈਗਾ ਕਿ ਜੋ ਅੱਜ ਇਹ ਹੋ ਰਿਹਾ, ਹਾਲਾਤ ਹੋ ਰਹੇ ਨੇ, ਸਿਰਫ ਆਰਐਸਐਸ ਦੀ ਬਦੌਲਤ ਹੋ ਰਹੇ ਨੇ।
ਤੁਸੀਂ ਇਹ ਦੇਖੋ, ਪਹਿਲਾਂ ਵੀ ਜਿਹੜੇ ਨੋਮੀਨੇਟ ਕਰਦੇ ਨੇ ਸਿੰਘ ਸਾਹਿਬਾਨ, ਉਹ ਅਥਾਰਟੀ ਹੁੰਦੀ ਹੈ ਆਪਣੀ ਐਸਜੀਪੀਸੀ। ਐਸਜੀਪੀਸੀ ਦੀ ਐਗਜ਼ੈਕਟਿਵ ਆ ਜਿਹੜੀ, ਪੰਦਰਾਂ ਮੈਂਬਰ ਹੁੰਦੇ ਐਗਜ਼ੈਕਟਿਵ ਦੇ, ਉਹਨਾਂ ਕੋਲੇ ਪਾਵਰ ਹੁੰਦੀ ਹੈ ਕਿ ਉਹ ਕਿਹਨੂੰ ਜਥੇਦਾਰ ਲਾਉਣਾ। ਅੱਗੇ ਵੀ ਜਥੇਦਾਰ ਲਾਏ ਜਾਂਦੇ ਆ ਤੇ ਅੱਗੇ ਵੀ ਜਥੇਦਾਰ ਲਾਏ ਜਾਂਦੇ ਆ। ਕਿਉਂ ਨਹੀਂ ਰੌਲਾ ਅੱਗੇ ਪਿਆ? ਕਿਉਂਕਿ ਹਮੇਸ਼ਾ ਹੀ ਜਿਹੜਾ ਕਾਬਲ ਬੰਦਾ ਉਹਨੂੰ ਮੂਹਰੇ ਲੈ ਆਉਂਦਾ ਜਾਂਦਾ। ਜਿਵੇਂ ਲੋਕ ਵੀ ਬਦਲਦੇ ਆ, ਅੱਜ ਐਮਐਲਏ ਇਹਨੂੰ ਬਣਾਤਾ, ਕੱਲ੍ਹ ਨੂੰ ਇਹਨੂੰ ਬਣਾਤਾ। ਉੱਥੇ ਐਸਜੀਪੀਸੀ ਵੀ ਐਵੇਂ ਕਰਦੀ ਹੈ, ਕਿਉਂਕਿ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹਨੂੰ ਉਹ ਸਿੰਘ ਸਾਹਿਬਾਨ ਬਹੁਤ ਸਤਿਕਾਰਯੋਗ ਪਦਵੀ ਹੈ। ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸਿਰਮੌਰ ਹੈ, ਸਭ ਉੱਤੇ। ਉਹ ਜਥੇਦਾਰ ਲਾਉਣਾ ਤੇ ਬਣਾਉਣਾ ਉਹ ਐਸਜੀਪੀਸੀ ਕੋਲੇ, ਐਗਜ਼ੈਕਟਿਵ ਕੋਲੇ ਅਧਿਕਾਰ ਹੈ।
ਮਜੀਠੀਆ ਸਾਹਿਬ ਦੇ ਬਿਆਨ ਨੂੰ ਕਿਵੇਂ ਲੈਂਦੇ ਹੋ ਤੁਸੀਂ?
ਮੈਂ ਉਹ ਮਜੀਠੀਆ ਸਾਹਿਬ ਵੀ ਦੱਸ ਸਕਦੇ ਆ, ਕਿਉਂਕਿ ਜਿਹੜਾ ਵੀ ਕੋਈ ਬਿਆਨ ਦਿੰਦਾ ਉਹਦਾ ਮੈਂ ਅੱਜ ਬਿਆਨ ਦੇ ਰਿਹਾ, ਇਹਦਾ ਜ਼ਿੰਮੇਵਾਰ ਮੈਂ ਆ ਜਾਂ ਸਾਡੀ ਇਹ ਸੰਗਤ ਜਿਹੜੀ ਮੇਰੇ ਨਾਲ ਬੈਠੀ ਆ, ਅਸੀਂ ਜ਼ਿੰਮੇਵਾਰ ਆ। ਜਿਹੜਾ ਕੋਈ ਵੀ ਪੋਲੀਟੀਕਲ ਬਿਆਨ ਦਿੰਦਾ, ਮੈਂ ਉਹਦੇ ਤੇ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹਮੇਸ਼ਾ ਹੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਕੰਮ ਕੀਤਾ। ਜੋ ਕੁਝ ਇਤਿਹਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਪੰਦਰਾਂ ਸਾਲ ਸਿਰਫ ਸਰਕਾਰ ਰਹੀ ਹੈ, ਬਾਦਲ ਸਾਹਿਬ ਨੇ ਅਠਾਰਾਂ ਸਾਲ ਜੇਲ੍ਹ ਕੱਟੀ ਹੈ, ਕੋਈ ਉਹਨਾਂ ਨੇ ਕ੍ਰਿਮੀਨਲ ਕੋਈ ਕ੍ਰਾਈਮ ਨਹੀਂ ਕੀਤਾ ਸੀ। ਦੋ ਕਤਲਾਂ ਦੀ ਸਜ਼ਾ ਹੁੰਦੀ ਅਠਾਰਾਂ ਸਾਲ, ਤੇ ਉਹ ਇਸ ਕਰਕੇ ਕੀਤੀ ਪੰਜਾਬ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ, ਗਰੀਬਾਂ ਦੀ ਖਾਤਰ ਕਿ ਪੰਜਾਬ ਨੂੰ ਕੁਝ ਮਿਲ ਸਕੇ। ਅੱਜ ਤੱਕ ਜੇ ਗਰੀਬ ਨੂੰ ਵੀ ਕੋਈ ਦਿੱਤਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਬਾਦਲ ਸਾਹਿਬ ਨੇ ਦਿੱਤਾ। ਦੱਸੋ,
ਮਾਲਾ ਸਾਹਿਬ, ਇੱਕ ਗੱਲ ਹੋਰ ਸੀ, ਜੇ ਆਰਐਸਐਸ ਦੇ ਅਹੁਦੇਦਾਰ ਵਿੱਚ ਸ਼ਾਮਲ ਕੀਤੀ ਹੈ, ਕਿ ਅਕਾਲੀ ਦਲ ਦੇ ਮੈਂਬਰ ਇਕੱਠੇ ਹੋ ਕੇ ਉਹਦਾ ਵਿਰੋਧ ਨਹੀਂ ਕਰ ਸਕਦੇ?
ਸ਼੍ਰੋਮਣੀ ਅਕਾਲੀ ਦਲ ਉਹੀ ਸਾਰਿਆਂ ਨੂੰ, ਸਾਰੇ ਲੀਡਰ ਸਾਹਿਬਾਨਾਂ ਨੂੰ, ਸਾਡੇ ਵਰਕਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਦੇ ਪਿੱਛੇ ਆਰਐਸਐਸ ਦਾ ਹੱਥ ਹੈ, ਕੋਈ ਦੂਜੀ ਗੱਲ ਨਹੀਂ। ਕਿਉਂਕਿ ਜਿਹੜੇ ਵੀ ਕਈ ਵਾਰ ਬੰਦੇ ਗੁੰਮਰਾਹ ਹੋ ਜਾਂਦੇ ਆ, ਗੁੰਮਰਾਹ ਹੋ ਕੇ ਕਈ ਗੱਲਾਂ ਕਰਨ ਲੱਗ ਜਾਂਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਤਕੜਾ, ਕੱਲ ਵੀ ਤਕੜਾ। ਕਦੇ ਸ਼੍ਰੋਮਣੀ ਅਕਾਲੀ ਦਲ ਤੇ ਬੜੀਆਂ ਹਨੇਰੀਆਂ ਵਗੀਆਂ, ਬੜੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਪ੍ਰਮਾਤਮਾ ਕਿਰਪਾ ਕਰੇ ਥੋੜੇ ਸਮੇਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗੂ ਸ਼੍ਰੋਮਣੀ ਅਕਾਲੀ ਦਲ ਨਿਕਲ ਕੇ ਤਕੜਾ ਹੋ ਕੇ ਆਊ।
ਮੱਲਾ ਸਾਹਿਬ, ਵਰਕਰ ਆ ਜਿਹੜਾ ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਖੜਾ, ਅਕਾਲੀ ਦਲ ਦੇ ਨਾਲ ਖੜਾ, ਪਰ ਜਿਹੜੇ ਉੱਪਰਲੀ ਲੀਡਰਸ਼ਿਪ ਦੇ ਜਿਨ੍ਹਾਂ ਨੇ ਕਿਹਾ ਜਾ ਸਕਦਾ ਅਕਾਲੀ ਦਲ ਦੀ ਸਰਕਾਰ ਸਮੇਂ ਗੱਫੇ ਖਾਦੇ ਤੇ ਅੱਜ ਉਹੀ ਜਿਹੜਾ ਪਾਰਟੀ ਨੂੰ ਢਾਹ ਲਾਉਣ ਤੇ ਤੁਰਿਆ, ਲੱਗਦਾ ਨਹੀਂ ਕਿ ਉਹਨਾਂ ਦਾ ਜਿਹੜਾ ਇਕਜੁੱਟ ਹੋਣਾ ਜ਼ਰੂਰੀ ਪਾਰਟੀ?
ਉਹਨਾਂ ਲੋਕਾਂ ਨੂੰ ਆਪ ਚਾਹੀਦਾ ਕਿ ਜਿਨ੍ਹਾਂ ਨੇ ਬੜੇ ਫਾਇਦੇ ਲਏ, ਜਿਹੜੇ ਮੰਤਰੀ ਰਹਿ ਚੁੱਕੇ ਸਰਕਾਰ ਦੇ ਵਿੱਚ ਪੰਦਰਾਂ ਸਾਲ, ਜਿਨ੍ਹਾਂ ਨੇ ਪੂਰਾ ਸਰਕਾਰ ਦਾ ਆਨੰਦ ਮਾਣਿਆ, ਉਹੀ ਮੈਂ ਸਮਝਦਾ ਕਿ ਇੱਧਰ ਉੱਧਰ ਜਾਂਦੇ ਆ। ਪਰ ਜਿਹੜਾ ਅਸਲ ਜਿਹਦੇ ਲਹੂ ਦੇ ਖੂਨ ਦੇ ਵਿੱਚ ਅਕਾਲੀ ਦਲ ਹੈ, ਮਨ ਦੇ ਵਿੱਚ ਪੰਥ ਪ੍ਰਤੀ ਸਤਿਕਾਰ ਹੈ, ਪੰਥ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪੰਥ ਦਾ ਪਿਆਰ ਹੈ, ਅਕਾਲ ਤਖਤ ਸਾਹਿਬ ਦਾ ਪਿਆਰ ਹੈ। ਉਹ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਕਿ ਸਰਦਾਰ ਸੁਖਬੀਰ ਸਿੰਘ ਜੀ ਇੱਕ ਨਿਮਾਣੇ ਸਿੱਖ ਵਜੋਂ ਅਸਤੀਫਾ ਦੇ ਕੇ ਉੱਥੇ ਗਏ ਆ, ਤੇ ਇਸ ਕਰਕੇ ਤਨਖਾਹਾਂ ਲੱਗਦੀਆਂ ਰਹੀਆਂ ਪਹਿਲਾਂ ਵੀ, ਤਲਵੰਡੀ ਸਾਹਿਬ ਨੂੰ ਵੀ ਲੱਗੀ, ਟੌਹੜਾ ਸਾਹਿਬ ਨੂੰ ਵੀ ਲੱਗੀ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਲੱਗੀ, ਤਨਖਾਹਾਂ ਲੱਗਦੀਆਂ ਰਹਿੰਦੀਆਂ। ਪਰ ਤਨਖਾਹਾਂ ਲੱਗਣ ਤੋਂ ਬਾਅਦ ਸਜ਼ਾ ਜਿਹੜੀ ਹੁੰਦੀ ਧਾਰਮਿਕ ਸਜ਼ਾ ਲਾਈ ਜਾਂਦੀ ਅਕਾਲ ਤਖਤ ਸਾਹਿਬ ਸਾਹਿਬ ਵੱਲੋਂ। ਸਿਆਸੀ ਅੱਜ ਤੱਕ ਤੁਸੀਂ ਇਹ ਦੱਸੋ, ਕਿਸੇ ਸਿੰਘ ਸਾਹਿਬ ਦੀ ਸਟੇਟਮੈਂਟ ਦੇ ਦਿਓ ਜਦੋਂ ਦਾ ਅਕਾਲ ਤਖਤ ਸਾਹਿਬ ਹੋਂਦ ਦੇ ਵਿੱਚ ਆਇਆ ਕਿ ਕੋਈ ਪੋਲੀਟੀਕਲ ਆਰਡਰ ਦਿੱਤਾ ਹੋਵੇ ਉੱਥੋਂ, ਕਿਉਂਕਿ ਸਿਆਸਤ ਦੇ ਵਿੱਚ ਸਿਆਸੀ ਦੇ ਵਿੱਚ ਸਿਆਸਤ ਦੇ ਵਿੱਚ ਦਖਲ ਨਹੀਂ ਦੇ ਸਕਦੇ, ਕਿਉਂਕਿ ਇਹ ਕੇਸ ਅਸੀਂ ਤਾਂ ਹੀ ਜਿੱਤਿਆ ਸੁਪਰੀਮ ਕੋਰਟ ਤੋਂ ਕਿ ਸਾਡੀ ਜਿਹੜੀ ਐਸਜੀਪੀਸੀ ਹੈ ਉਹ ਸਿੱਖ ਕੌਮ ਦੀ ਜਮਾਤ ਹੈ, ਨੁਮਾਇੰਦਾ ਜਥੇਬੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਾਰੀਆਂ ਪਾਰਟੀਆਂ ਦਾ ਸਰਕੂਲਰ, ਹਰ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਕੋਈ ਹੋਵੇ, ਸਾਰਿਆਂ ਦਾ ਸਾਂਝਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਪੈਂਤੀ ਸਫੇ ਦਾ ਖਰੜਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਭਰ ਕੇ ਦਿੰਦੇ ਆ, ਉਹ ਇਹ ਕਹਿ ਦੇਣ ਕਿ ਸਿੱਖ ਕੌਮ ਜਿਹੜੀ ਇਕੱਲੀ ਪਾਰਟੀ ਬਣਾ ਸਕਦੀ, ਨਹੀਂ ਬਣਾ ਸਕਦੀ। ਜਿਹੜੀ ਪਾਰਟੀ ਹੁੰਦੀ ਆ ਉਹ ਸਾਰੇ ਫਿਰਕਿਆਂ ਦੀ ਆ, ਸਾਰੇ ਜਿੰਨੇ ਵੀ ਲੋਕ ਨੇ, ਭਲਾ ਉਹ ਹਿੰਦੂ ਹੋਣ, ਸਾਡੇ ਸਤਿਕਾਰਯੋਗ ਨੇ, ਭਲਾ ਮੁਸਲਮਾਨ ਹੋਣ, ਭਲਾ ਈਸਾਈ ਹੋਣ, ਭਲਾ ਸਿੱਖ ਹੋਣ, ਸਾਰਿਆਂ ਦੀ ਇਕੱਠਿਆਂ ਦੀ ਪਾਰਟੀ ਹੈ। ਇਸ ਕਰਕੇ ਇਸੇ ਗੱਲ ਤੋਂ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਇਹ ਨਾ ਹੋਵੇ ਵੀ ਉਹਦਾ ਕੋਈ ਨੁਕਸਾਨ ਹੋ ਜਾਏ ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਜ਼ਿੰਮੇਵਾਰ ਅਸੀਂ ਹੋਵਾਂਗੇ। ਇਸ ਕਰਕੇ ਤੁਹਾਡੇ ਚਰਨਾਂ 'ਚ, ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ, ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਰੇ ਵਰਕਰ ਸਾਹਿਬਾਨਾਂ ਨੂੰ ਦੱਸਣਾ ਚਾਹੁੰਦੇ ਹਾਂ। ਦੂਸਰੀ ਗੱਲ ਦੇਖੋ, ਅੱਜ ਤਿੰਨ ਸਾਲ ਹੋ ਗਏ ਆ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਇੱਕ ਕੰਮ ਦੱਸ ਦਿਓ ਕੀਤਾ, ਜਮਾ ਫੇਲ ਹੈ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਕਦੇ ਤੁਸੀਂ ਵੀ ਸਵਾਲ ਨਹੀਂ ਪੁੱਛਿਆ। ਮੀਡੀਆ ਸਾਰਾ ਖਰੀਦਿਆ ਹੋਇਆ, ਜਿਹੜਾ ਉੱਪਰਲਾ ਮੀਡੀਆ ਸੈਂਟਰ ਨੇ ਖਰੀਦਾ ਹੋਇਆ, ਜਿਹੜਾ ਲੋਕਲ ਮੀਡੀਆ ਉਹ ਇਸ ਸਰਕਾਰ ਨੇ ਖਰੀਦਿਆ ਹੋਇਆ। ਕਦੇ ਵੀ ਇੱਕ ਸਵਾਲ ਸਰਕਾਰ ਦੇ ਹੱਕ ਦੇ ਖਿਲਾਫ ਪੁੱਛਿਆ ਕਿ ਅੱਜ ਤੱਕ ਦੱਸੋ ਇਸ ਪਾਰਟੀ ਨੇ ਇੰਨੀਆਂ ਗਰੰਟੀਆਂ ਦਿੱਤੀਆਂ ਸੀ, ਇੰਨੇ ਵਾਅਦੇ ਕੀਤੇ ਸੀ, ਇੱਕ ਵੀ ਕੋਈ ਵਾਅਦਾ ਪੂਰਾ ਕੀਤਾ ਹੋਵੇ? ਕਿਸੇ ਨੇ ਨਹੀਂ ਪੁੱਛਿਆ। ਅਸੀਂ ਵੀ ਨਹੀਂ ਪੁੱਛਦੇ, ਆਮ ਲੋਕ ਆ ਜਿਹੜੇ, ਅਸੀਂ ਵੀ ਨਹੀਂ ਪੁੱਛਦੇ। ਸਿਰਫ ਇੱਕ ਗਰੀਬ ਲੋਕ ਜ਼ਰੂਰ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਕਿ ਉਹ ਗਰੀਬਾਂ ਦੇ ਵਿਹੜਿਆਂ ਜਾਈਦਾ, ਉਹ ਕਹਿੰਦੇ ਜੋ ਕੁਛ ਅੱਜ ਤੱਕ ਸਾਨੂੰ ਦਿੱਤਾ ਤਾਂ ਬਾਦਲ ਸਾਹਿਬ ਨੇ ਦਿੱਤਾ। ਇਹ ਉਹਨਾਂ ਦੀ ਜ਼ੁਬਾਨ 'ਚ ਜ਼ਰੂਰ ਸੁਣਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਥੋਂ ਸਾਰਾ ਕੁਝ ਸਿੱਖਣਾ ਚਾਹੀਦਾ ਕਿ ਸਾਰੀਆਂ ਸਰਕਾਰਾਂ ਸਾਡੇ ਮਗਰ ਪਈਆਂ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।